ਮੈਂ ਤਾਂ ਕੱਲਾ ਉਹ ਜਲ ਜਿਹੜਾ ਤੈਨੂੰ ਰਵਿਦਾਸ ਮਹਾਰਾਜ ਛਕਾਉਣ ਲੱਗੇ ਸੀ, ਮੈਂ ਤਾਂ ਕਫ ਪਾਣੀ 'ਚ ਧੋ ਕੇ ਪੀਤੇ ਨੇ, ਤੈਨੂੰ ਤਾਂ ਸਿੱਧਾ ਛਕਾਉਣ ਲੱਗੇ ਸੀ, ਤੂੰ ਪਤਾ ਨਹੀਂ ਕੀ ਬਣ ਜਾਣਾ ਸੀ ਜੇ ਛਕ ਲੈਂਦਾ। ਤੇਰੇ ਭਾਗ ਧੋਖਾ ਦੇ ਗਏ ਤੈਨੂੰ, ਤੇਰੇ ਕਰਮ ਧੋਖਾ ਦੇ ਗਏ, ਤੇਰੀ ਹਉਮੈ ਕਰਕੇ ਤੇਰੇ ਉੱਤੇ ਸ਼ਬਦ ਦਾ ਅਸਰ ਨਹੀਂ ਹੋਇਆ, ਤੂੰ ਬਚਨ ਕਮਾ ਨਹੀਂ ਸਕਿਆ ਹਉਮੈ ਕਰਕੇ। ਜਦੋਂ ਅਸਲੀਅਤ ਦੱਸੀ, ਰਾਜਾ ਭੁੱਬਾਂ ਮਾਰ ਕੇ ਰੋ ਪਿਆ, ਓਹੋ ਮੇਰੇ ਭਾਗਾਂ 'ਚ ਸੀ ਉਹ ਸਭ ਕੁਝ ਚਲਾ ਗਿਆ। ਹੁਣ ਉਹਨੇ ਕਿਸੇ ਨੂੰ ਨਹੀਂ ਪੁੱਛਿਆ, ਕੱਲਾ ਘੋੜੇ ਤੇ ਸਵਾਰ ਹੋਇਆ ਪਹੁੰਚ ਗਿਆ ਸ਼੍ਰੀ ਗੋਵਰਧਨਪੁਰ ਪੰਛੀ। ਜਾਂਦਿਆਂ ਰਵਿਦਾਸ ਮਹਾਰਾਜ ਦੇ ਚਰਨਾਂ 'ਚ ਡਿੱਗ ਪਿਆ, ਕਹਿੰਦਾ ਜੀ ਹੁਣ ਜਲ ਛਕਾ ਦਿਓ। ਰਵਿਦਾਸ ਮਹਾਰਾਜ ਕਹਿੰਦੇ ਕਿਹੜਾ? ਕਹਿੰਦੇ ਜੀ ਆਹ ਜਿਹੜਾ ਕੁੰਡੇ 'ਚ ਪਿਆ। ਕਹਿੰਦੇ ਤਾਂ ਗੰਦਾ ਜਲ ਹੈ, ਇਹ ਤਾਂ ਗੰਦਾ ਪਾਣੀ ਹੈ ਭਾਈ। ਕਹਿੰਦੇ ਨਹੀਂ ਮਹਾਰਾਜ ਹੁਣ ਛਕਾ ਦਿਓ। ਕਹਿੰਦੇ ਨਹੀਂ ਇਹ ਤਾਂ ਗੰਦਾ ਪਾਣੀ, ਹੁਣ ਤਾਂ ਭਾਵੇਂ ਪੂਰਾ ਕੁੰਡਾ ਪੀ ਲਾ। ਰਾਜਨ ਗੰਦਾ ਪਾਣੀ ਹੈ, ਇਹ ਵਾਕਿਆ ਹੀ ਗੰਦਾ ਪਾਣੀ ਹੈ, ਇਹ 'ਚ ਚਮੜੇ ਦੇ ਛਿੱਪਰ ਭਿੰਤੇ ਨੇ। ਉਸ ਦਿਨ ਜੇ ਪੀ ਲੈਂਦਾ ਉਦਣ ਆਪਣੀ ਕਮਾਈ ਵਿੱਚੋਂ ਤੈਨੂੰ ਦੇਣ ਲੱਗੇ ਸੀ, ਹੁਣ ਤੈਨੂੰ ਆਪ ਕਮਾਈ ਕਰਨੀ ਪੈਣੀ ਹੈ, ਹੁਣ ਤਾਂ ਇਹ ਗੰਦਾ ਜਲ ਹੈ, ਇਹਦੇ 'ਚ ਕੁਝ ਨਹੀਂ ਹੈ। ਹੱਥ ਜੋੜ ਕੇ ਕਹਿੰਦਾ ਜੀ ਹੁਣ ਛਕਾ ਦਿਓ। ਕਹਿੰਦੇ ਨਹੀਂ ਹੁਣ ਨਹੀਂ, ਹੁਣ ਵਕਤ ਲੰਘ ਗਿਆ ਰਾਜਨ, ਹੁਣ ਤੈਨੂੰ ਆਪ ਕਮਾਈ ਕਰਨੀ ਪੈਣੀ ਹੈ, ਜਾ ਜਾ ਕੇ ਸਤਨਾਮ ਦੀ ਕਮਾਈ ਕਰ। ਰਵਿਦਾਸ ਮਹਾਰਾਜ ਨੇ ਮਸਤਕ ਤੇ ਹੱਥ ਧਰਿਆ, ਰਾਜਨ ਨੂੰ ਕਿਹਾ ਕਮਾਈ ਕਰ, ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤਨਾਮ ਹਰ ਭੋਗ ਤੁਹਾਰੇ। ਜਾ ਜਾ ਕੇ ਕਮਾਈ ਕਰ ਨਾਮ ਦੀ। ਰਾਜੇ ਨੇ ਫਿਰ ਜਾ ਕੇ ਨਾਮ ਜਪਣਾ ਸ਼ੁਰੂ ਕੀਤਾ। ਰਵਿਦਾਸ ਮਹਾਰਾਜ ਦਾ ਸਿਰ ਤੇ ਸਿੱਧਾ ਹੱਥ ਜਿਹੜਾ ਰੱਖਿਆ ਨਾ ਰਾਜੇ ਦੇ, ਉਹ ਕੰਮ ਕਰ ਗਿਆ। ਜਿਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦਿਓ, ਜਿਸ ਦੇਖ ਚਰਨ ਅਕਨ ਹਰਿ। ਮਸਤਕ ਤੇ ਹੱਥ ਧਰ ਕੇ ਕਿਹਾ ਜਾ ਕਮਾਈ ਕਰ, ਆਪ ਕਰਨੀ ਪਏਗੀ। ਰਾਜੇ ਨੇ ਕੀਤੀ ਕਮਾਈ, ਐਸੀ ਬੰਦਗੀ ਐਸੀ ਕਮਾਈ ਕੀਤੀ, ਉਹ ਰਾਜਾ ਵੀ ਬਹੁਤ ਵੱਡਾ ਰੱਬ ਨਾਲ ਜੁੜਿਆ ਭਗਤ ਬਣ ਗਿਆ। ਵਕਤ ਆਇਆ, ਅੱਜ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਰਵਿਦਾਸ ਮਹਾਰਾਜ ਦੀ ਬਾਣੀ ਵੀ ਹੈ, ਉਸੇ ਰਾਜੇ ਭਗਤ ਪੀਪੇ ਦੀ ਬਾਣੀ ਵੀ ਅੱਜ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਹੈ। ਉਸੇ ਰਾਜੇ ਦੀ ਭਗਤ ਪੀਪੇ ਦੀ ਬਾਣੀ ਵੀ ਅੱਜ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਹੈ। ਸਾਧ ਸੰਗਤ, ਇਹ ਹੈ ਸਮਰੱਥ ਗੁਰੂ ਦੀ ਵਡਿਆਈ, ਪਰ ਬਚਨ ਕਮਾਉਣਾ ਪੈਂਦਾ ਹੈ। ਇੱਕ ਛੋਟੀ ਜਿਹੀ ਬੇਨਤੀ ਹੋਰ ਸਮਝਿਓ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਬਚਨ ਕਿਹਾ, ਕਹਿੰਦੇ ਦੁਨੀਆ ਵਿੱਚ ਵਾਹਿਦ ਇੱਕੋ ਹੀ ਭਗਤੀ ਵਾਲਾ ਹੋਇਆ ਸ਼ਖਸ, ਉਹ ਹੈ ਭਗਤ ਰਵਿਦਾਸ, ਜਿਹਨੇ ਇਸ ਧਰਤੀ ਤੇ ਮਾਇਆ ਨੂੰ ਜਿੱਤਿਆ। ਕੋਈ ਮਾਇਆ ਨੂੰ ਨਹੀਂ ਜਿੱਤ ਸਕਿਆ, ਮਾਇਆ ਹੱਥੋਂ ਸਭ ਹਾਰ ਗਏ। ਜੇ ਮਾਇਆ ਨੂੰ ਕਿਸੇ ਨੇ ਜਿੱਤਿਆ, ਸਿਰਫ ਰਵਿਦਾਸ ਨੇ ਜਿੱਤਿਆ। ਸ਼ਬਦ ਪੜ੍ਹੋ।
ਜਦੋਂ ਵਡਿਆਈ ਰਵਿਦਾਸ ਮਹਾਰਾਜ ਦੀ ਆਈ, ਉਦੋਂ ਕਿਹਾ ਮਾਇਆ ਨੂੰ ਜਿੱਤਣ ਵਾਲਾ ਇੱਕੋ ਹੀ ਹੋਇਆ, ਉਹ ਰਵਿਦਾਸ ਹੈ। ਇੱਥੋਂ ਸ਼ਬਦ ਸ਼ੁਰੂ ਹੋਣਾ। ਆਸਾ ਮਹੱਲਾ ਪੰਜਵਾਂ। ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਪੜੋ ਆੜ ਦਾਮ ਕੋ ਛਿਪਰੋ ਹੋਇਓ ਲਾਖੀਣਾ, ਬੁੰਨਾ ਤਨਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁੱਲਾ ਜੁਲਾਹਰਾ ਭਇਓ ਗੁਣੀ ਗਹੀਰਾ। ਫਿਰ ਸ਼ਬਦ ਕੀ ਆਇਆ? ਰਵਿਦਾਸ ਟਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਰਵਿਦਾਸ ਟੋਬੰਤਾ ਢੋਰ ਨੀਤ ਤਿਨ ਤਿਆਗੀ ਮਾਇਆ। ਭਾਈ ਜੇ ਕਿਸੇ ਨੇ ਮਾਇਆ ਨੂੰ ਤਿਆਗਿਆ, ਸਿਰਫ ਰਵਿਦਾਸ ਮਹਾਰਾਜ। ਭਗਤ ਮਾਲਵੇ ਸਾਖੀ ਆਈ, ਰੱਬ ਪਰਖਣ ਆਇਆ, ਐਵੇਂ ਨਹੀਂ ਰੱਬ ਪ੍ਰਗਟ ਹੋਇਆ, ਰੱਬ ਨੇ ਪਹਿਲਾਂ ਪਰਖਿਆ। ਆ ਕੇ ਰਵਿਦਾਸ ਮਹਾਰਾਜ ਦੀ ਕੁੱਲੀ ਵਿੱਚ ਥੋੜੀਆਂ ਘੜੀਆਂ ਬਹਿ ਕੇ ਜਾਣ ਲੱਗਿਆਂ ਰੱਬ ਕਹਿੰਦਾ, ਸਰੀਰ ਧਾਰਿਆ ਹੋਇਆ, ਕਹਿੰਦੇ ਕੋਈ ਸਮਾਨ ਤੁਹਾਡੇ ਕੋਲ ਰੱਖ ਕੇ ਜਾਣਾ ਹੈ, ਸਾਂਭ ਲਓਗੇ? ਰਵਿਦਾਸ ਮਹਾਰਾਜ ਕਹਿੰਦੇ ਉਹ ਛੰਨ ਦੇ ਛੱਤ ਵਿੱਚ ਟੰਗ ਦੇ। ਤੁਹਾਨੂੰ ਪਤਾ ਹੋਏਗਾ ਪਹਿਲਾਂ ਲੋਕ ਕੁੱਲੀਆਂ ਤੇ ਛੰਨਾਂ ਵਿੱਚ ਨਾ ਕਾਨਿਆਂ ਦੀ ਛੱਤ ਹੁੰਦੀ ਸੀ, ਉਹਦੇ ਵਿੱਚ ਹੀ ਸਮਾਨ ਫਸਾਉਂਦੇ ਸੀ। ਕੋਈ ਚੀਜ਼ ਟੰਗਣੀ ਤਾਂ ਉਹ ਕਾਨਿਆਂ ਦੀ ਛੱਤ ਵਿੱਚ ਹੀ, ਗਹਿਣੇ ਗੁਣੇ ਵੀ ਉੱਚੇ ਲੁਕੋ ਦਿੰਦੇ ਸੀ, ਉਹਦੇ ਵਿੱਚ ਹੀ ਟੰਗ ਦੇਣੀਆਂ ਚੀਜ਼ਾਂ। ਕਹਿੰਦੇ ਉਹ ਛੱਤ ਨਾਲ ਟੰਗ ਦੇ। ਤੇ ਜਦੋਂ ਝੋਲਾ ਟੰਗ ਕੇ ਜਾਣ ਲੱਗੇ ਨਾ, ਹੁਣ ਰੱਬ ਪੁੱਛਦਾ, ਕਹਿੰਦੇ ਰਵਿਦਾਸ ਤੂੰ ਪੁੱਛਿਆ ਨਹੀਂ ਉਹਦੇ ਵਿੱਚ ਕੀ ਹੈ? ਕਹਿੰਦੇ ਤੁਹਾਡੀ ਚੀਜ਼ ਹੈ, ਮੈਂ ਪੁੱਛ ਕੇ ਕੀ ਲੈਣਾ, ਜਿੱਥੇ ਰੱਖ ਚੱਲੇ ਹੋ ਉੱਥੋਂ ਲੈ ਜਿਓ। ਫਿਰ ਰੱਬ ਨੇ ਜਾਣ ਲੱਗਿਆਂ ਕਹਿ ਦਿੱਤਾ, ਕਹਿੰਦੇ ਰਵਿਦਾਸ ਉਹਦੇ ਵਿੱਚ ਹੈ ਪਾਰਸ ਦੀ ਬੱਟੀ, 8 ਧਾਤਾਂ ਨਾਲ ਛੂਹ ਜਾਓ ਸੋਨਾ ਬਣ ਜਾਂਦਾ, ਲੋਹੇ ਨਾਲ, ਤਾਂਬੇ ਨਾਲ, ਪਿੱਤਲ ਨਾਲ, ਜਿਹੜੀ ਚੀਜ਼ ਨਾਲ ਛੁਆ ਦੇਂਗਾ ਉਹਨੇ ਸੋਨਾ ਬਣਨ ਲੱਗ ਪੈਣਾ, ਪਾਰਸ ਦੀ ਬੱਟੀ ਹੈ। ਕਹਿੰਦੇ ਠੀਕ ਹੈ, ਹੋਏਗੀ। ਰੱਖ ਗਿਆ। 1 ਸਾਲ 12 ਮਹੀਨੇ ਉਹ ਪਾਰਸ ਦੀ ਬੱਟੀ ਝੋਲੇ 'ਚ ਟੰਗੀ ਛੰਨ ਵਿੱਚ ਰਹੀ। ਰਵਿਦਾਸ ਮਹਾਰਾਜ ਨੇ ਅੱਖ ਥੱਲੇ ਵੀ ਨਹੀਂ ਧਰੀ ਕੀ ਚੀਜ਼ ਹੈ। ਮਾਫ ਕਰਿਓ, ਆਪਣੇ ਮਨਾਂ ਤੋਂ ਪੁੱਛਿਓ, ਸਾਡੇ ਘਰ ਵਿੱਚ ਕੋਈ ਚੀਜ਼ ਰੱਖ ਜਾਏ ਨਾ, ਅਜੇ ਰਿਸ਼ਤੇਦਾਰ ਗੇਟੋਂ ਬਾਹਰ ਹੁੰਦਾ, ਜਦੇ ਖੋਲ ਕੇ ਵੇਖਣ ਲੱਗ ਪਈਦਾ ਵਿੱਚ ਕੀ ਹੈ। ਅਜੇ ਉਹ ਗੇਟੋਂ ਬਾਹਰ ਹੀ ਹੁੰਦਾ, ਲੋਕੀ ਫਰੋਲਣ ਲੱਗ ਪੈਂਦੇ ਨੇ ਚੀਜ਼ਾਂ ਕੀ ਹੈ। ਪਰ ਕੈਸਾ ਮਨ ਨੂੰ ਬੰਨਿਆ ਹੋਏਗਾ, ਕੈਸਾ ਮਾਇਆ ਨੂੰ ਜਿੱਤਿਆ। ਪਤਾ ਹੈ ਕਿ ਪਾਰਸ ਹੈ, ਅੱਖ ਥੱਲੇ ਵੀ ਨਹੀਂ ਧਰਿਆ। ਪਤਾ ਕਿਉਂ? ਜਿਹੜੇ ਉਹਦੇ ਨਾਲ ਜੁੜ ਜਾਂਦੇ ਉਹ ਦੂਜੀਆਂ ਚੀਜ਼ਾਂ ਨੂੰ ਅੱਖ ਥੱਲੇ ਵੀ ਨਹੀਂ ਧਰਦੇ। ਉਹ 12 ਮਹੀਨਿਆਂ ਵਿੱਚ ਰੁੱਤਾਂ ਆਈਆਂ, ਮੀਂਹ ਦੀਆਂ, ਬਰਸਾਤ ਦੀਆਂ, ਗਰਮੀ ਦੀਆਂ, ਸਰਦੀ ਦੀਆਂ।
ਤਾਂ ਵੀ ਉਸ ਪਾਰਸ ਵੱਲ ਨਜ਼ਰ ਨਹੀਂ ਧਰੀ ਕਿ ਇੱਕ ਘਰ ਬਣਾ ਲਾ। ਏਦਾਂ ਹੀ ਛੰਨ ਰਹੀ। 12 ਮਹੀਨਿਆਂ ਬਾਅਦ ਰੱਬ ਨੂੰ ਪ੍ਰਗਟ ਹੋਣਾ ਪਿਆ। ਪ੍ਰਗਟ ਹੋ ਕੇ ਰੱਬ ਨੇ ਕਿਹਾ, ਰਵਿਦਾਸ, ਜੇ ਕੋਈ ਮਾਇਆ ਨੂੰ ਜਿੱਤ ਸਕਿਆ, ਉਹ ਤੂੰ ਜਿੱਤ ਸਕਿਆ। ਤੇਰੇ ਸਾਹਮਣੇ ਪਾਰਸ ਰੱਖਿਆ, ਪਰ ਤੂੰ ਨਜ਼ਰ ਭਰ ਕੇ ਵੀ ਨਹੀਂ ਉਹਦੇ ਵੱਲ ਵੇਖਿਆ। ਮਾਇਆ ਨੂੰ ਜਿੱਤਿਆ ਤਾਂ ਰਵਿਦਾਸ ਨੇ ਜਿੱਤਿਆ। ਤਾਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ, ਰਵਿਦਾਸ ਢੋਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਸਾਧ ਸੰਗਤ, ਆਪਾਂ ਜੇ ਉਹਨਾਂ ਦਾ ਦਿਨ ਮਨਾ ਰਹੇ, ਆਪੋ ਆਪਣੇ ਘਰਾਂ ਵਿੱਚ ਨਾਮ ਜਪਣਾ ਸ਼ੁਰੂ ਕਰੋ। ਨਾਮ ਤੋਂ ਬਗੈਰ ਨਹੀਂ ਗੱਲ ਬਣਨੀ। ਰਾਜੇ ਨੂੰ ਦਿੱਤਾ ਨਾਮ, ਧੋਬਣ ਬਚਨ ਕਰਕੇ ਤਰੀ। ਮੀਰਾਂ ਬਾਈ ਨੂੰ ਦਿੱਤਾ ਨਾਮ। ਨਾਮ ਤੋਂ ਬਗੈਰ ਕਿਹੜੀ ਚੀਜ਼ ਹੈ? ਸਭ ਕੁਝ ਨਾਮ ਵਿੱਚ। ਸਤਨਾਮ ਹਰ ਭੋਗ ਤੁਹਾਰੇ। ਆਪੋ ਆਪਣੇ ਘਰ ਵਿੱਚ ਨਾਮ ਜਪਣਾ ਸ਼ੁਰੂ ਕਰੋ। ਮੈਂ ਤੇ ਇੱਕ ਦਿਨ live ਕਿਹਾ, 12 ਤਰੀਕ ਨੂੰ ਬਹੁਤ ਵੱਡਾ ਸਮਾਗਮ ਸੀ, ਜਿੱਦਣ ਪ੍ਰਕਾਸ਼ ਪੁਰਬ ਸੀ। ਲੋਕਾਂ ਦੀ ਸੋਚ ਨੂੰ ਰਾਜਨੀਤਿਕ ਲੋਕ ਜਿਹੜੇ ਨੀਤੀਵਾਨ ਬੰਦੇ, ਉਹਨੇ ਕੈਪਚਰ ਕਰ ਲਿਆ। ਧਰਮ ਦੇ ਨਾਮ ਉੱਤੇ ਸਭ ਤੋਂ ਵੱਡਾ ਖਤਰਾ ਹੈ ਹਿੰਦੁਸਤਾਨ ਵਿੱਚ, ਧਰਮ ਦੇ ਨਾਂ ਤੇ। ਇੰਨਾ ਦੂਜੇ ਦੇਸ਼ਾਂ ਤੋਂ ਖਤਰਾ ਨਹੀਂ ਜਿੰਨਾ ਧਰਮ ਤੋਂ ਖਤਰਾ ਹੈ। ਪਤਾ ਕਿਉਂ? ਕਿਉਂਕਿ ਧਾਰਮਿਕ ਲੋਕ ਧਾਰਮਿਕ ਨਹੀਂ, ਸਿਰਫ ਪਹਿਰਾਵਾ ਧਾਰਮਿਕ ਰਹਿ ਗਿਆ। ਔਰ ਨੀਤੀਵਾਨ ਲੋਕ ਉਹਨਾਂ ਨੂੰ ਯੂਜ਼ ਕਰਦੇ ਨੇ। ਸਾਡੇ ਦੇਸ਼ ਵਿੱਚ ਸ਼ੁਰੂ ਤੋਂ ਯੂਜ਼ ਹੁੰਦੇ ਆਏ ਨੇ ਲੋਕ। ਮੈਂ ਤੇ ਬੜਾ ਹੈਰਾਨ ਹੁੰਦਾ, ਅੱਛਾ, ਪੂਰਾ ਸਾਲ ਲੰਘ ਗਿਆ, ਕੋਈ ਖਬਰ ਨਹੀਂ ਸੁਣੀ ਵੇ ਡਾਕਟਰ BR Ambedkar ਸਾਹਿਬ ਦੇ ਬੁੱਤ ਨੂੰ ਕਿਸੇ ਨੇ ਢਾਇਆ ਹੋਵੇ, ਉਹਨੂੰ ਕੋਈ ਕਾਲਕ ਸੁੱਟੀ ਹੋਵੇ ਜਾਂ ਉਹਦਾ ਕੋਈ ਨੁਕਸਾਨ। ਨਾ, ਜਦੋਂ ਪਤਾ ਲੱਗਾ ਨਾ ਵੀ ਪ੍ਰਕਾਸ਼ ਪੁਰਬ ਆਉਣ ਲੱਗਾ, ਬਸ 10 ਦਿਨ ਪਹਿਲਾਂ, 15 ਦਿਨ ਚੇੜ ਛੇੜਦੇ। ਉਹ ਬੰਦਾ amritsar 10-15 ਦਿਨ ਪਹਿਲਾਂ ਚੜਿਆ ਬੁੱਤ ਤੇ। ਕਿਉਂ ਭਾਈ? ਨੀਤੀਵਾਨ ਲੋਕਾਂ ਦੀ ਨੀਤੀ ਹੈ, ਲੋਕਾਂ ਨੂੰ ਇਹਦੇ ਵਿੱਚ ਹੀ ਉਲਝਾ ਦਿਓ, ਲੋਕੀ ਧਰਨੇ ਦੇਣ ਲੱਗ ਜਾਣ, ਲੋਕ ਰੌਲਾ ਪਾ ਲੈਣ, ਲਓ ਜੀ ਬੁੱਤ ਦੀ ਬੇਅਦਬੀ ਕਰਦੇ। 38-39 ਸਾਲ ਸਿੱਖ ਕੌਮ ਨੂੰ ਜੂਨ ਮਹੀਨੇ ਇੱਕੋ ਚੀਜ਼ 'ਚ ਉਲਝਾਈ ਰੱਖਿਆ ਨੀਤੀਵਾਨ ਬੰਦਿਆਂ ਨੇ। ਪਤਾ ਕਾਹਦੇ 'ਚ? ਜਦੋਂ ਜੂਨ ਦਾ ਸਾਕਾ ਆਉਣਾ, ਸੰਤ ਜਰਨੈਲ ਸਿੰਘ ਦੀ ਫੋਟੋ ਪਾੜ ਦੇਣੀ ਕਿਤੇ ਨਾ ਕਿਤੇ, ਰੌਲਾ ਪੈ ਜਾਣਾ, ਫੋਟੋ ਕਿਉਂ ਪਾੜੀ ਹੈ ਜੀ, ਧਰਨੇ ਦੇਵਾਂਗੇ, ਉਹ ਹੋਏਗਾ, ਉਹ ਫੋਟੋ ਵਿੱਚ ਹੀ ਦਿਨ ਲੰਘ ਜਾਂਦੇ ਸੀ। ਜੂਨ ਦਾ ਸਾਕਾ ਫੋਟੋ ਪਾੜਨ ਦੇ ਰੌਲੇ ਵਿੱਚ ਹੀ ਲੰਘ ਜਾਂਦਾ ਸੀ। ਨੀਤੀਵਾਨ ਚਾਹੁੰਦੇ ਨੇ ਕਿ ਤੁਹਾਡੀ ਸੋਚ ਨੂੰ ਕੈਪਚਰ ਕਰਕੇ ਉੱਥੇ ਰੱਖਿਆ ਜਾਵੇ, ਲੋਕ ਸੋਚ ਹੀ ਨਾ ਸਕਣ ਅੱਗੇ ਕਿੱਥੇ ਵਧਣਾ।
ਇਸ ਲਈ ਇੱਕ ਚੀਜ਼ ਹੋਰ ਹੈ, ਚਲੋ ਮਹਾਰਾਜ ਤੁਹਾਡੇ ਤੇ ਕਿਰਪਾ ਬਖਸ਼ਿਸ਼ ਕਰਨ, ਪੜ੍ਹੇ ਲਿਖੇ ਹੋ ਤੁਸੀਂ, ਸੂਝੀਵਾਨ ਹੋ, ਇਹ ਵੀ punjab 'ਚ ਰੌਲਾ ਆਉਣ ਵਾਲੇ ਵਕਤ 'ਚ ਹੋਰ ਵਧਣਾ। 2 ਸਾਲਾਂ ਨੂੰ 650 ਸਾਲਾ ਹੋਣਾ, ਤੁਸੀਂ ਵੇਖਿਓ ਜਿੱਥੇ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾਇਆ ਜਾਣਾ, ਉੱਥੇ ਪੁਲਿਸ ਲੱਗਿਆ ਕਰਨੀ ਹੈ ਬਾਹਰ 20-20 50-50 ਬੰਦੇ। ਇਦਾਂ ਦੇ ਹਾਲਾਤ ਬਣਾ ਦੇਣੇ ਲੋਕਾਂ ਨੇ। ਕਿਉਂ? ਉਹ ਨੀਤੀਵਾਨ ਬੰਦਿਆਂ ਨੇ ਰੌਲਾ ਪਾਤਾ, ਜੇ ਭਗਤ ਕਹੋਗੇ ਆ ਕੁਝ ਕਰ ਦਾਂਗੇ। ਇੱਕ ਕਹਿੰਦਾ ਅਸੀਂ ਗੁਰੂ ਨਹੀਂ ਕਹਿਣਾ, ਦੂਜਾ ਕਹਿੰਦਾ ਜੇ ਭਗਤ ਕਹੋਗੇ ਐ ਕਰਦਾ। ਇਹ ਸਿਰਫ ਸਾਧ ਸੰਗਤ ਅਗਿਆਨਤਾ ਦਾ ਕਾਰਨ ਹੈ। ਭਗਤ ਸ਼ਬਦ ਕੋਈ ਛੋਟਾ ਨਹੀਂ ਹੈ। ਤੇ ਇਹ ਵੀ ਸੱਚ ਹੈ ਵੀ ਜਿਨ੍ਹਾਂ ਦੀ ਬਾਣੀ ਗੁਰੂ ਹੈ ਉਹ ਵੀ ਗੁਰੂ ਹੈ। ਜੇ ਕੋਈ ਗੁਰੂ ਵੀ ਕਹਿ ਦੇ ਤਾਂ ਕੋਈ ਇਹ ਨਹੀਂ ਵੀ ਬਹੁਤ ਨਰਾਦਰੀ ਹੋ ਗਏ ਵੀ ਗੁਰੂ ਕਿਉਂ ਕਹਿ ਦਿੱਤਾ। ਨਹੀਂ, ਜਿਨ੍ਹਾਂ ਦੀ ਬਾਣੀ ਗੁਰੂ ਉਹ ਵੀ ਗੁਰੂ। ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕਿਆ, ਕੋਈ ਬੰਦਾ ਕਹਿ ਸਕਦਾ ਮੈਂ ਕਬੀਰ ਨੂੰ ਮੱਥਾ ਨਹੀਂ ਟੇਕਿਆ ਵੀ ਉਹ ਜਲਾਹਾ ਹੈ, ਮੈਂ ਬਾਬੇ ਨਾਮਦੇਵ ਨੂੰ ਮੱਥਾ ਨਹੀਂ ਟੇਕਣਾ ਉਹ ਛਿੰਬੇ ਨੇ, ਮੈਂ ਸੈਣ ਨਾਈ ਨੂੰ ਮੱਥਾ ਨਹੀਂ ਟੇਕਣਾ। ਜਿਹਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕਿਆ, ਸਾਰਿਆਂ ਨੂੰ ਮੱਥਾ ਟੇਕ ਦਿੱਤਾ। ਕੋਈ ਬੰਦਾ ਮੁੱਕਰ ਸਕਦਾ ਵੀ ਨਹੀਂ ਟੇਕਿਆ? ਨਹੀਂ। ਜਿਹਦੀ ਬਾਣੀ ਗੁਰੂ ਉਹ ਵੀ ਗੁਰੂ। ਮੈਂ ਕੋਲੋਂ ਨਹੀਂ ਕਹਿ ਰਿਹਾ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਜਿਹੜੀ ਕੀਮਤੀ ਗੱਲ ਉਹ ਆ ਸੀ ਕਿ gurbani ਕਹੈ ਸੇਵਕ ਜਨ ਮਨ, ਮੰਨਣ ਵਾਲੇ ਹੈ ਨਹੀਂ, ਰੌਲਾ ਪਾਉਣ ਵਾਲੇ ਸਾਰੇ। ਗੱਲ ਤਾਂ ਇੱਥੇ ਨਿਬੜਨੀ ਸੀ ਕਿ gurbani ਕਹੈ ਸੇਵਕ ਜਨ ਮੰਨੈ, ਫਿਰ ਕੀ ਹੋਣਾ ਸੀ? ਪ੍ਰਤੱਖ ਗੁਰੂ ਨਿਸਤਾਰੇ, ਫਿਰ ਪ੍ਰਤੱਖ ਰੱਬ ਪ੍ਰਗਟ। ਭਾਈ ਆਪਾਂ ਗੁਰੂ ਦੀ ਬਾਣੀ ਨੂੰ ਮੰਨੀਏ, ਕੋਈ ਸ਼ਬਦ ਛੋਟਾ ਵੱਡਾ ਨਹੀਂ ਹੈ, ਇਹ ਸਿਰਫ ਨੀਤੀ ਫੈਲਾਈ ਜਾਂਦੀ ਹੈ। ਮੈਂ ਇਹ live ਤੋਂ ਕਿਹਾ, ਜੇ ਭਗਤ ਸ਼ਬਦ ਇੰਨਾ ਹੀ ਛੋਟਾ ਹੋਵੇ ਫਿਰ ਤਾਂ ਗੁਰੂ ਅਰਜਨ ਦੇਵ ਮਹਾਰਾਜ ਨੂੰ ਭਗਤ ਲਿਖਿਆ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ, ਫਿਰ ਤਾਂ ਬਹੁਤ ਨਰਾਦਰੀ ਹੋ ਗਈ ਗੁਰੂ ਅਰਜਨ ਦੇਵ ਜੀ ਦੀ। ਜੇ ਭਗਤ ਸ਼ਬਦ ਇੰਨਾ ਹੀ ਛੋਟਾ ਹੋਵੇ ਫਿਰ ਤਾਂ ਗੁਰੂ ਨਾਨਕ ਸਾਹਿਬ ਨੂੰ ਭਗਤ ਲਿਖਿਆ, ਫਿਰ ਤਾਂ ਬਹੁਤ ਨਰਾਦਰੀ ਹੋ ਗਈ। ਨਹੀਂ, ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਮਸਰ, ਇੱਕ ਜੀ ਕਿਆ ਵਖਾਨੈ ਹਾਂ ਕਿ ਬਲ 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 ਸਦ ਬਲਿਹਾਰ। ਅੱਛਾ, ਗੁਰੂ ਅਰਜਨ ਦੇਵ ਮਹਾਰਾਜ ਨੇ ਲਿਖਿਆ, ਗੁਰ ਅਰਜਨ ਘਰ ਗੁਰੂ ਰਾਮਦਾਸ ਭਗਤ ਉਤਰ ਆਇਓ। ਗੁਰੂ ਅਰਜਨ ਦੇਵ ਮਹਾਰਾਜ ਨੂੰ ਵੀ ਭਗਤ ਲਿਖਿਆ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਵੀ ਭਗਤ ਲਿਖਿਆ, ਜੰਮਿਆ ਪੂਤ ਭਗਤ ਗੋਬਿੰਦ ਕਾ। ਇਹਦਾ ਮਤਲਬ ਸ਼ਬਦ ਛੋਟਾ ਹੋ ਗਿਆ? ਨਹੀਂ, ਇਸ ਜਾਣ ਬੁੱਝ ਕੇ ਚੀਜ਼ਾਂ ਕ੍ਰੀਏਟ ਕੀਤੀਆਂ ਜਾਂਦੀਆਂ ਨੇ। ਤੁਸੀਂ ਪੜ੍ਹੇ ਲਿਖੇ ਹੋ, ਅੱਗੇ ਇਹਨਾਂ ਚੀਜ਼ਾਂ ਦਾ ਪ੍ਰਚਾਰ ਕਰੋ ਭਾਈ, ਇਹ ਚੀਜ਼ਾਂ 'ਚ ਨਾ ਫਸੋ। ਜਿਨ੍ਹਾਂ ਦੀ ਬਾਣੀ ਗੁਰੂ ਉਹ ਗੁਰੂ ਨੇ, ਸਨਮਾਨਯੋਗ ਨੇ, ਕੋਈ ਸ਼ਬਦ ਮਾੜਾ ਨਹੀਂ ਹੈ।
ਲੋਕਾਂ ਦੀ ਸੋਚ ਨੂੰ ਕੈਪਚਰ ਕੀਤਾ ਜਾ ਰਿਹਾ। ਔਰ ਮਾਫ ਕਰਿਓ, ਆਟਾ ਦਾਲ ਸਕੀਮ ਵਿੱਚ ਹੀ ਲੋਕਾਂ ਨੂੰ ਉਲਝਾ ਕੇ ਰੱਖਿਆ। ਸਾਰਾ ਸਾਲ ਇਹੀ ਰੌਲਾ ਪੈਂਦਾ ਰਹਿੰਦਾ, ਸਾਡਾ ਨੀਲਾ ਕਾਰਡ ਕਟਾ ਦਿੱਤਾ ਜੀ, ਸਾਡਾ ਪੀਲਾ ਕਾਰਡ ਕਟਾ ਦਿੱਤਾ ਜੀ। ਬਸ ਆਹੀ ਪਿੰਡਾਂ 'ਚ ਰੌਲਾ ਪਿਆ punjab 'ਚ, ਇਹੀ ਚੀਜ਼ ਦਾ ਰੌਲਾ ਪਿਆ। ਜੇ ਪੜ੍ਹ ਲਿਖ ਜਾਓਗੇ ਇਹਨਾਂ ਚੀਜ਼ਾਂ ਦੀ ਜ਼ਰੂਰਤ ਨਹੀਂ ਪਏਗੀ। ਜੇ ਪੜ੍ਹਾਈ ਕਰੋਗੇ, ਸਭ ਤੋਂ ਵੱਡੀ ਚੀਜ਼ ਐਜੂਕੇਸ਼ਨ ਹੈ, ਗਿਆਨ ਹੈ, ਉਹ ਹੋਣਾ ਚਾਹੀਦਾ। ਜੇ ਕੋਈ ਬੱਚਾ ਪੜ੍ਹ ਲਿਖ ਜਾਏਗਾ ਉਹ ਚੀਜ਼ ਦੀ ਜ਼ਰੂਰਤ ਹੀ ਨਹੀਂ ਪਏਗੀ। ਮੈਂ ਇਹ ਅਕਸਰ ਕਹਿੰਦਾ ਹੁੰਦਾ, ਜਿਹੜੇ ਬੱਚੇ ਪੜ੍ਹ ਲਿਖ ਕੇ ਡਾਕਟਰ, ਇੰਜੀਨੀਅਰ, ਜੱਜ, ਵਕੀਲ ਬਣ ਗਏ, ਦੱਸੋ ਉਹਨਾਂ ਨੂੰ ਲੋੜ ਹੈ ਨੀਲੇ ਕਾਰਡਾਂ ਦੀ? ਉਹਨਾਂ ਨੂੰ ਲੋੜ ਹੀ ਨਹੀਂ। ਮਹਾਰਾਜ ਨੇ ਕਿਰਪਾ ਹੀ ਇੰਨੀ ਕਰ ਦਿੱਤੀ, ਉਹ ਤਾਂ ਆਪ ਦਾਨੀ ਬਣ ਜਾਣਗੇ, ਉਹਨਾਂ ਨੂੰ ਮੰਗਣ ਦੀ ਲੋੜ ਨਹੀਂ ਪਏਗੀ। ਗੁਰੂ ਨੇ ਦਾਨੀ ਬਣਾਇਆ, ਗੁਰੂ ਨੇ ਉਸ ਜਗ੍ਹਾ ਤੇ ਲਿਆ ਕੇ ਸੁਰਤ ਬਿਠਾਈ ਜਿੱਥੇ ਕਿਹਾ ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਦੋ ਨਹੀਂ ਤੈ ਠਾਉ। ਭਾਈ ਉੱਥੇ ਸੁਰਤ ਲਿਆਤੀ, ਤੁਸੀਂ ਤਾਂ ਬੇਗਮ ਰਹਿਣਾ। ਤੇ ਪੂਰੇ punjab ਨੂੰ ਆਪਾਂ ਇਹ ਚੀਜ਼ ਬਣਾਤਾ, ਨਹੀਂ ਜੀ ਆਟਾ ਦਾਲ ਸਕੀਮ ਵਿੱਚ ਹੀ ਉਲਝਾ ਦਿਓ, ਨੀਲੇ ਪੀਲੇ ਕਾਲਾਂ ਦਾ ਰੌਲਾ ਹੀ ਪਿਆ ਹੋਇਆ ਕਾਰਡਾਂ ਦਾ, ਇਹੀ ਰੌਲਾ ਪੈ ਰਿਹਾ। ਪਿੱਛੇ ਜੇ ਇੱਕ ਬੱਚੀ ਜੱਜ ਬਣ ਕੇ ਹੁਸ਼ਿਆਰਪੁਰ ਲੱਗੀ ਹੈ, ਉਹਦਾ ਬਾਪ ਸਿਕਿਉਰਿਟੀ ਗਾਰਡ ਹੈ। ਅੱਜ ਵੀ ਜਿਹੜੀ ਬੱਚੀ ਜੱਜ ਬਣ ਗਈ ਹੈ, ਉਹ ਕਹਿਣਗੇ ਵੀ ਸਾਨੂੰ ਨੀਲਾ ਕਾਰਡ ਬਣਾ ਕੇ ਦਿਓ ਜੀ, ਦਾਣੇ ਲੈਣੇ ਆ। ਨਹੀਂ, ਜਦੋਂ ਪੜ੍ਹ ਲਿਖ ਜਾਣਗੇ ਲੋਕ, ਇਹਨਾਂ ਚੀਜ਼ਾਂ ਦੀ ਜ਼ਰੂਰਤ ਨਹੀਂ ਪਏਗੀ। ਉਹਨਾਂ ਨੂੰ ਪੜ੍ਹਿਆਂ ਲਿਖਿਆਂ ਨੂੰ ਜੌਬਾਂ ਚਾਹੀਦੀਆਂ ਨੇ, ਨੌਕਰੀਆਂ ਚਾਹੀਦੀਆਂ ਨੇ, ਦਾਣੇ ਨਹੀਂ ਚਾਹੀਦੇ। ਉਹ ਦਾਨੀ ਬਣਨਗੇ, ਮੰਗਤੇ ਨਹੀਂ ਬਣਨਗੇ। ਕਹਿਣ ਤੋਂ ਭਾਵ ਹੈ ਆਪੋ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਸ਼ਨ ਦਿਓ, ਗੁਰੂ ਨਾਲ ਜੋੜੋ, ਸ਼ਬਦ ਜਪੋ, ਫਿਰ ਕੋਈ ਕਮੀ ਨਹੀਂ ਰਹਿਣੀ। ਜਿੱਥੇ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਿਲ ਸੋਇਨ ਚੌਬਾਰੇ, ਉਹ ਘਰ ਸੋਹਣੇ ਹੋ ਜਾਂਦੇ। ਆਪੋ।